ਘੱਗਰ ਦਰਿਆ ਦੇ ਬੰਨ੍ਹ ਦੀ ਸੇਵਾ ਲਈ ਅਤੇ ਲੰਗਰ ਸੇਵਾ ਸਮੂਹ ਸੰਗਤ ਪਿੰਡ ਕੁਦਨੀ ਵੱਲੋਂ, ਜੋ ਕਿ ਬਹੁਤ ਸ਼ਲਾਘਾਯੋਗ ਕਦਮ ਹੈ, ਲੰਗਰ ਲਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਚਾਹ ਦਾ, ਜਿਵੇਂ ਤੁਹਾਨੂੰ ਪਹਿਲੇ ਪਾਸੇ ਦਿਖਾਇਆ ਸੀ, ਪੈਟਰੋਲ ਪੰਪ ਬਾਈ ਨਾਲ ਆਪਣਾ ਰਸ ਵਗੈਰਾ ਉਹ ਵੀ ਇੱਥੇ ਖਵਾਏ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ। ਤੇ ਹੁਣ ਹੁਣ ਘੱਗਰ ਦਰਿਆ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਦਿਖਾਵਾਂਗੇ। ਬਾਬਾ ਜੀ, ਕਿੰਨੇ ਦਿਨ ਹੋ ਗਏ ਲੰਗਰ ਲਾਏ ਨੂੰ?
ਪੰਜ ਦਿਨ ਹੋ ਗਏ ਜੀ, ਪੰਜ ਦਿਨ ਹੋ ਗਏ।
ਹਾਂਜੀ, ਪੰਜ ਦਿਨ ਹੋ ਗਏ। ਪੰਜ ਦਿਨਾਂ ਤੋਂ ਲੰਗਰ ਚੱਲ ਰਿਹਾ।
ਪੰਜ ਦਿਨਾਂ ਤੋਂ ਸਾਰੇ ਇਲਾਕਾ ਨਿਵਾਸੀਆਂ ਨਾਲ ਰਲ ਮਿਲ ਕੇ ਲਾਇਆ ਜੀ।
ਪਹਿਲਾਂ ਮਤਲਬ ਤੁਸੀਂ ਲੈ ਕੇ ਆਉਂਦੇ ਹੋਣੇ ਹਨਾ,
ਹਾਂਜੀ ਹਾਂਜੀ, ਗੁਰੂ ਘਰ ਬਣਦਾ ਜੀ, ਗੁਰੂ ਘਰ ਤੋਂ ਬਣ ਕੇ ਇੱਥੇ ਲਾਇਆ। ਸਾਰੇ ਛਕਦੇ ਨਹੀਂ ਆਉਂਦੇ ਜਾਂਦੇ।
ਹੁਣ ਪੱਕਾ ਇੰਤਜ਼ਾਮ ਕਰ ਲਿਆ ਮਤਲਬ ਕਿ ਬਾਰਸ ਬੁਰਸ ਦਾ।
ਪੱਕਾ ਇੰਤਜ਼ਾਮ ਹੈ ਜੀ, ਬਿਲਕੁਲ ਚੌਵੀ ਘੰਟੇ ਚੱਲ ਰਿਹਾ ਜੀ ਲੰਗਰ।
ਬਹੁਤ ਵੱਡਾ ਉਪਰਾਲਾ ਇਹਨੂੰ ਆਪਾਂ ਕਹਿ ਸਕਦੇ ਹਾਂ। ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਤੇ ਦੂਜੇ ਪਾਸੇ ਆਪਾਂ ਗੱਲ ਕਰਦੇ ਹਾਂ ਜੋ ਕਿ ਘੱਗਰ ਦਰਿਆ ਦੀ ਤਾਜ਼ਾ ਹਾਲਾਤ ਤੁਸੀਂ ਦੇਖ ਰਹੇ ਹੋ ਘੱਗਰ ਦਰਿਆ ਦੇ, ਜੋ ਕਿ ਇੱਥੇ ਤਾਂ ਜਿਹੜੀ ਸਥਿਤੀ ਆ ਉਹ ਕਾਬੂ ਦੇ ਵਿੱਚ ਹੈ, ਪਰ ਪਿੱਛੇ ਜੋ ਖਨੌਰੀ ਦੀਆਂ ਜਿਹੜੀਆਂ ਰਿਪੋਰਟਾਂ ਕਹਿ ਰਹੀਆਂ ਨੇ, ਉਹ ਕਹਿੰਦੇ ਵੀ ਜਿਹੜਾ ਖਤਰੇ ਦੇ ਨਿਸ਼ਾਨ ਤੇ ਮਤਲਬ ਕਿ ਟੱਚ ਕਰ ਗਿਆ, ਖਤਰੇ ਦੇ ਨਿਸ਼ਾਨ ਨੂੰ ਟੱਚ ਕਰ ਗਿਆ। ਖਨੌਰੀ ਦੀਆਂ ਤਸਵੀਰਾਂ, ਜੋ ਕੰਟਰੋਲ ਰੂਮ ਉੱਥੇ ਬਣਾਇਆ ਹੋਇਆ ਉਹਨਾਂ ਨੇ। ਤੇ ਇੱਥੇ ਦੀ ਗੱਲ ਕਰੀਏ ਤਾਂ ਹਾਲਾਤ ਫਿਲਹਾਲ ਕੰਟਰੋਲ ਦੇ ਵਿੱਚ ਨੇ। ਮੂਨਕ ਵਿਖੇ, ਮੂਨਕ ਟੋਹਾਣਾ ਰੋਡ, ਘੱਗਰ ਦੇ ਜੋ ਹਾਲਾਤ ਨੇ ਬੰਨਾਂ ਦੇ, ਢੇਗਾਂ ਜ਼ਰੂਰ ਡਿੱਗਦੀਆਂ ਨੇ, ਕਿਉਂਕਿ ਪਰ ਨਾਲ ਦੀ ਨਾਲ ਕਿਸਾਨਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰ ਵਗੈਰਾ ਜਿਹੜੇ ਉਹ ਲਾਏ ਹੋਏ ਨੇ। ਦੂਜੇ ਪਾਸੇ ਮੈਂ ਪਹਿਲਾਂ ਵੀ ਦਿਖਾਇਆ ਕਿ ਲੰਗਰਾਂ ਉਵੇਂ ਬਣਾ ਰਹੀਆਂ ਜਿਵੇਂ ਕਿ ਮੋਰਚਾ ਲਾਇਆ ਹੋਇਆ ਸੀ ਉੱਥੇ ਕਿਸਾਨਾਂ ਨੇ ਆਪਣੇ ਪੂਰੇ ਇੰਤਜ਼ਾਮ। ਬਾਰਿਸ਼ ਦੇ ਕਰਕੇ ਕਈ ਵਾਰੀ ਦਿੱਕਤ ਆਉਂਦੀ ਸੀ ਰਾਤ ਨੂੰ ਰਹਿਣ ਦੇ ਵੀ। ਤੁਸੀਂ ਦੇਖਦੇ ਰਹੋ ਐਲ ਬੀ ਐਸ ਨਿਊਜ਼ ਦੀਆਂ ਤਸਵੀਰਾਂ। ਦੂਜੇ ਪਾਸੇ ਇਹ ਜੀ ਆਪਣਾ ਦੂਜਾ ਪਾਸਾ ਘੱਗਰ ਦਰਿਆ, ਜਿੱਧਰ ਨੂੰ ਪਾਣੀ ਜਾਂਦਾ ਹੈ, ਉਹ ਪਹਿਲਾਂ ਦਿਖਾਇਆ ਸੀ ਜਿਹੜਾ ਉੱਧਰੋਂ ਪਾਣੀ ਆਉਂਦਾ ਹੈ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਉੱਥੋਂ ਪਿਛਲੀ ਵਾਰੀ ਬੰਨ੍ਹ ਟੁੱਟ ਗਿਆ ਸੀ, ਉੱਥੇ ਥੈਲੇ ਲਾਏ ਹੋਏ ਨੇ। ਉੱਥੇ ਸਾਰਾ ਤਿੰਨ ਫੁੱਟ ਹੈ ਜਿਹੜਾ ਘੱਗਰ ਦਰਿਆ ਜ਼ਮੀਨ ਤੋਂ ਮਤਲਬ ਕਿ ਲੈਵਲ ਤੋਂ ਉੱਚਾ ਹੋ ਗਿਆ। ਇਹ ਕਹਿ ਸਕਦੇ ਹਾਂ ਕਿ ਡੇਢ ਦੋ ਫੁੱਟ ਜ਼ਮੀਨ ਤੇ ਲੈਵਲ ਤੋਂ ਉੱਚਾ ਚੱਲ ਰਿਹਾ ਫਿਲਹਾਲ।